ਅੱਜ ਦੀ ਕਹਾਣੀ ਆ ਜੀ ਚੂਹੇ ਤੇ ਖਰਗੋਸ਼ ਦੀ ਕਹਾਣੀ। ਇੱਕ ਹਰੀ ਭਰੀ ਘਾਟੀ ਵਿੱਚ, ਜਿੱਥੇ ਬਸੰਤ ਦੀ ਖੁਸ਼ਬੂ ਹਵਾ ਦੇ ਹਰ ਝੋਂਕੇ ਵਿੱਚ ਰਮੀ ਹੋਈ ਸੀ, ਉੱਥੇ ਇੱਕ ਵੱਡਾ ਜੰਗਲ ਸੀ। ਇਸ ਜੰਗਲ ਨੂੰ ਹਰਿਆਣਾ ਕਾਨਨ ਕਿਹਾ ਜਾਂਦਾ ਸੀ। ਜੰਗਲ ਦੇ ਵਿਚਕਾਰ ਲੰਮੇ-ਲੰਮੇ ਦਰੱਖਤ, ਨਰਮ ਮੁਲਾਇਮ ਘਾਹ ਅਤੇ ਨਦੀਆਂ ਦਾ ਸ਼ਾਂਤ ਪਾਣੀ ਕਾਲੀਨ ਵਰਗਾ ਚਮਕਦਾ ਸੀ। ਜੰਗਲ ਦੇ ਬੇਸ਼ੁਮਾਰ ਜੀਵ-ਜੰਤੂਆਂ ਵਿੱਚੋਂ ਦੋ ਇਸ ਕਹਾਣੀ ਦੇ ਮੁੱਖ ਕਿਰਦਾਰ ਸਨ: ਚੂਹਾ ਗੁੱਡੂ ਅਤੇ ਖ਼ਰਗੋਸ਼ ਬਿੱਲੂ। ਗੁੱਡੂ ਚੂਹਾ ਕੱਦ ਵਿੱਚ ਛੋਟਾ ਸੀ, ਪਰ ਦਿਮਾਗ ਬਹੁਤ ਤੇਜ਼ ਸੀ। ਉਹ ਹਰ ਕੰਮ ਸੋਚ-ਸਮਝ ਕੇ ਕਰਦਾ ਤੇ ਅਕਸਰ ਜੰਗਲ ਦੇ ਹੋਰ ਜਾਨਵਰ ਉਸ ਕੋਲ ਸਲਾਹ ਮੰਗਣ ਆਉਂਦੇ। ਦੂਜੇ ਪਾਸੇ ਬਿੱਲੂ ਖ਼ਰਗੋਸ਼ ਬਹੁਤ ਤੇਜ਼ ਦੌੜਦਾ ਸੀ, ਪਰ ਉਸ ਦੀ ਇੱਕ ਕਮੀ ਸੀ। ਉਹ ਆਪਣੇ 'ਤੇ ਬੇਹੱਦ ਭਰੋਸਾ ਕਰਦਾ ਅਤੇ ਕਈ ਵਾਰ ਦੂਜਿਆਂ ਨੂੰ ਹੱਸਣ-ਖੇਡਣ ਵਿੱਚ ਹਲਕਾ ਲੈਂਦਾ। ਉਹ ਆਪਣੇ ਆਪ ਨੂੰ ਸਾਰਿਆਂ ਨਾਲੋਂ ਚੁਸਤ ਅਤੇ ਫੁਰਤੀਲਾ ਸਮਝਦਾ। ਗੁੱਡੂ ਅਤੇ ਬਿੱਲੂ ਦੀ ਦੋਸਤੀ ਇੱਕ ਵੱਖਰੀ ਹੀ ਮਿਸਾਲ ਸੀ। ਹਾਲਾਂਕਿ ਦੋਵੇਂ ਸੁਭਾਅ ਵਿੱਚ ਬਹੁਤ ਵੱਖ-ਵੱਖ ਸਨ, ਪਰ ਇੱਕ ਦੂਜੇ 'ਤੇ ਭਰੋਸਾ ਕਰਦੇ ਸਨ। ਜਦੋਂ ਵੀ ਗੁੱਡੂ ਕਿਸੇ ਸਮੱਸਿਆ ਵਿੱਚ ਫਸ ਜਾਂਦਾ, ਬਿੱਲੂ ਆਪਣੀ ਫੁਰਤੀ ਨਾਲ ਮਦਦ ਲਈ ਪਹੁੰਚ ਜਾਂਦਾ। ਜਦੋਂ ਬਿੱਲੂ ਕਿਸੇ ਕੰਮ ਲਈ ਯੋਜਨਾ ਬਣਾਉਣ ਵਿੱਚ ਫਸ ਜਾਂਦਾ, ਗੁੱਡੂ ਆਪਣੀ ਅਕਲ ਨਾਲ ਉਸ ਨੂੰ ਸਹੀ ਰਸਤਾ ਦਿਖਾਉਂਦਾ। ਇੱਕ ਦਿਨ ਦੀ ਗੱਲ ਹੈ, ਜੰਗਲ ਦੇ ਵਿੱਚੋਂ ਵਹਿੰਦੀ ਨਦੀ ਦੇ ਕੰਢੇ ਇੱਕ ਟੋਲੇ ਵਿੱਚ ਬਹੁਤ ਸਾਰੇ ਜਾਨਵਰ ਇਕੱਠੇ ਹੋਏ ਸਨ। ਉਹਨਾਂ ਦੇ ਚਿਹਰਿਆਂ 'ਤੇ ਚਿੰਤਾ ਦੇ ਦਰਿਆ ਵਹਿ ਰਹੇ ਸਨ। ਕਾਰਨ ਸੀ, ਜੰਗਲ ਵਿੱਚ ਕਈ ਦਿਨ ਤੋਂ ਇੱਕ ਚਲਾਕ ਲੂੰਬੜੀ ਧਰਮੂ ਘੁੰਮ ਰਹੀ ਸੀ, ਜੋ ਆਪਣੇ ਧੋਖੇਬਾਜ਼ ਤਰੀਕਿਆਂ ਨਾਲ ਛੋਟੇ ਜਾਨਵਰਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ। ਸਭ ਉਸ ਤੋਂ ਡਰੇ ਹੋਏ ਸਨ। ਗੁੱਡੂ ਨੇ ਸਭ ਦੀ ਚਿੰਤਾ ਸੁਣੀ ਅਤੇ ਕਿਹਾ, "ਚਿੰਤਾ ਨਾ ਕਰੋ, ਕੋਈ ਨਾ ਕੋਈ ਤਰੀਕਾ ਤਾਂ ਹੋਵੇਗਾ ਜਿਸ ਨਾਲ ਅਸੀਂ ਆਪਣੇ ਆਪ ਨੂੰ ਬਚਾ ਸਕੀਏ।" ਬਿੱਲੂ ਨੇ ਹੱਸਦੇ ਹੋਏ ਕਿਹਾ, "ਤੇ ਤੂੰ ਕੀ ਕਰੇਂਗਾ?" ਆਪਣੇ ਛੋਟੇ-ਛੋਟੇ ਪੈਰਾਂ ਨਾਲ ਭੱਜ ਕੇ ਬਗੀਚਾ ਮੈਨੂੰ ਵੇਖੋ, ਮੈਂ ਤਾਂ ਧਰਮੂ ਤੋਂ ਕਿਲੋਮੀਟਰਾਂ ਦੂਰ ਦੁਪਹਿਰ ਦੀ ਨੀਂਦ ਤੋਂ ਪਹਿਲਾਂ ਹੀ ਦੌੜ ਜਾਵਾਂ। ਤਿੰਨ-ਚਾਰ ਜਾਨਵਰ ਹੱਸਣ ਲੱਗ ਪਏ। ਗੁੱਡੂ ਦੇ ਮਨ ਨੂੰ ਥੋੜ੍ਹਾ ਦੁੱਖ ਤਾਂ ਹੋਇਆ, ਪਰ ਉਹ ਬਿੱਲੂ ਨੂੰ ਦੋਸਤ ਮੰਨਦਾ ਸੀ, ਇਸ ਲਈ ਕੁਝ ਕਿਹਾ ਨਹੀਂ। ਗੁੱਡੂ ਨੇ ਸ਼ਾਂਤੀ ਨਾਲ ਕਿਹਾ, "ਤਾਕਤ ਜਾਂ ਤੇਜ਼ੀ ਹੀ ਸਾਰਾ ਕੁਝ ਨਹੀਂ ਹੁੰਦੀ। ਅਕਲ ਵੀ ਕਈ ਵਾਰ ਜ਼ਿਆਦਾ ਕੰਮ ਆਉਂਦੀ ਹੈ।" ਬਿੱਲੂ ਨੇ ਮਜ਼ਾਕ ਵਿੱਚ ਜਵਾਬ ਦਿੱਤਾ, "ਹਾਂ-ਹਾਂ, ਇਹ ਤਾਂ ਤੂੰ ਕਹਿੰਦਾ ਰਹਿੰਦਾ ਹੈਂ, ਪਰ ਜੰਗਲ ਦੀ ਜ਼ਿੰਦਗੀ ਦੌੜਦਿਆਂ ਹੀ ਬਚਦੀ ਹੈ।" ਉਸ ਸਮੇਂ ਤੱਕ ਬਿੱਲੂ ਇਹ ਸਮਝਿਆ ਹੀ ਨਹੀਂ ਸੀ ਕਿ ਇੱਕ ਦਿਨ ਇਹੀ ਅਕਲ ਉਸ ਨੂੰ ਬਚਾਵੇਗੀ। ਧਰਮੂ ਲੂੰਬੜੀ ਆਪਣੀ ਚਲਾਕੀ ਕਰਕੇ ਪੂਰਾ ਜੰਗਲ ਖ਼ੌਫ਼ ਅੰਦਰ ਰੱਖਦੀ ਸੀ। ਉਸ ਦੇ ਬਾਰੇ ਮਸ਼ਹੂਰ ਸੀ ਕਿ ਉਹ ਕਿਸੇ ਨੂੰ ਵੀ ਆਸਾਨੀ ਨਾਲ ਫਸਾ ਲੈਂਦੀ ਹੈ। ਇੱਕ ਸ਼ਾਮ ਨੂੰ, ਜਦੋਂ ਸੂਰਜ ਡੁੱਬਣ ਨੂੰ ਸੀ ਤੇ ਜੰਗਲ ਵਿੱਚ ਸੁਨਹਿਰੀ ਰੌਸ਼ਨੀ ਫੈਲੀ ਹੋਈ ਸੀ, ਗੁੱਡੂ ਖਾਣ ਲਈ ਦਾਣੇ ਖੋਜ ਰਿਹਾ ਸੀ। ਉਸ ਸਮੇਂ ਉਸ ਦੀ ਨਜ਼ਰ ਦੂਰ ਇੱਕ ਛੋਟੇ ਬੂਟੇ 'ਤੇ ਪਈ, ਜਿੱਥੇ ਹਰੇ ਪੱਤਿਆਂ ਦੀ ਥਾਂ ਸੁੱਕੇ ਪੱਤੇ ਲਟਕ ਰਹੇ ਸਨ। ਇਹ ਗੁੱਡੂ ਨੂੰ ਅਜੀਬ ਲੱਗਾ। ਉਹ ਹੌਲੀ-ਹੌਲੀ ਉੱਥੇ ਗਿਆ ਤੇ ਕੀ ਦੇਖਦਾ ਹੈ, ਇੱਕ ਛੋਟਾ ਜਾਨਵਰ ਜਾਲ ਵਿੱਚ ਫਸਿਆ ਹੋਇਆ ਸੀ। ਉਹ ਇੱਕ ਪੰਛੀ ਦਾ ਬੱਚਾ ਸੀ, ਜੋ ਡਰ ਦੇ ਮਾਰੇ ਕੰਬ ਰਿਹਾ ਸੀ। ਜਾਲ ਦੇਖਣ ਵਿੱਚ ਵੀ ਨਵਾਂ ਸੀ। ਇਸ ਦੀ ਮੋਟਾਈ ਅਤੇ ਤਾਣ ਦੇਖ ਕੇ ਗੁੱਡੂ ਨੂੰ ਤੁਰੰਤ ਸਮਝ ਆ ਗਿਆ ਕਿ ਇਹ ਲੂੰਬੜੀ ਧਰਮੂ ਦੀ ਕਰਤੂਤ ਹੈ। "ਫ਼ਿਕਰ ਨਾ ਕਰ, ਮੈਂ ਤੈਨੂੰ ਛੁਡਵਾ ਦਵਾਂਗਾ," ਗੁੱਡੂ ਨੇ ਪਿਆਰ ਨਾਲ ਕਿਹਾ। ਛੋਟੇ ਚੂਹੇ ਨੇ ਆਪਣੇ ਤੀਖਣ ਦੰਦਾਂ ਨਾਲ ਜਾਲ ਦੇ ਤਾਏ ਚਬਾਉਣੇ ਸ਼ੁਰੂ ਕੀਤੇ। 10-15 ਮਿੰਟ ਦੀ ਮਿਹਨਤ ਤੋਂ ਬਾਅਦ ਉਹ ਅੰਤ ਵਿੱਚ ਪੰਛੀ ਨੂੰ ਛੁਡਾਉਣ ਵਿੱਚ ਕਾਮਯਾਬ ਹੋ ਗਿਆ। ਪਰ ਇਸ ਵਿੱਚ ਸਮਾਂ ਲੱਗ ਚੁੱਕਾ ਸੀ ਤੇ ਧਰਮੂ ਦੂਰੋਂ ਉਹਨਾਂ ਦੇ ਪਾਸੇ ਆਉਂਦਾ ਦਿਖ ਪਿਆ। ਗੁੱਡੂ ਦੇ ਸੀਨੇ ਦੀ ਧੜਕਣ ਤੇਜ਼ ਹੋ ਗਈ। ਉਸ ਨੇ ਪੰਛੀ ਨੂੰ ਕਿਹਾ, "ਦੌੜ, ਉੱਡ, ਆਪਣੀ ਜਾਨ ਬਚਾ।" ਪੰਛੀ ਬਚ ਗਿਆ, ਪਰ ਗੁੱਡੂ ਛੋਟਾ ਹੋਣ ਕਰਕੇ ਤੇਜ਼ੀ ਨਾਲ ਦੂਰ ਨਹੀਂ ਭੱਜ ਸਕਿਆ। ਲੂੰਬੜੀ ਉਸ ਦੇ ਬਹੁਤ ਨਜ਼ਦੀਕ ਆ ਗਈ ਸੀ ਅਤੇ ਘੁਰਦੀ ਹੋਈ ਕਹਿਣ ਲੱਗੀ, "ਹਾਂ ਮੇਰੇ ਛੋਟੇ ਚੂਹੇ, ਇੰਨਾ ਚਲਾਕੀਆਂ ਵਾਲੇ ਕੰਮ ਕਰਨਾ ਹੈ, ਚੱਲ ਅੱਜ ਤੈਨੂੰ ਸਬਕ ਸਿਖਾਉਂਦੀ ਹਾਂ।" ਗੁੱਡੂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਭੱਜਣ ਦੀ, ਪਰ ਉਸ ਦੀ ਤਾਕਤ ਤੇਜ਼ ਭੱਜਣ ਵਿੱਚ ਨਹੀਂ ਸੀ। ਉਹ ਮੁੜ-ਮੁੜ ਆਲੇ-ਦੁਆਲੇ ਦੇਖ ਰਿਹਾ ਸੀ ਕਿ ਕਿਵੇਂ ਬਚਿਆ ਜਾਵੇ। ਇਸੇ ਸਮੇਂ ਉਸ ਨੂੰ ਇੱਕ ਪਹਾੜੀ ਦੇ ਹੇਠ ਇੱਕ ਛੋਟਾ ਬਿੱਲ ਦਿਖਿਆ। ਉਸ ਨੇ ਪੂਰੀ ਤਾਕਤ ਨਾਲ ਉਸ ਬਿੱਲ ਵੱਲ ਭੱਜ ਕੇ ਅੰਦਰ ਛਾਲ ਮਾਰੀ, ਪਰ ਲੂੰਬੜੀ ਉਸ ਦੇ ਬਿੱਲ ਦੇ ਮੁਖੜੇ ਉੱਪਰ ਖੜ੍ਹੀ ਹੋ ਗਈ। ਹੁਣ ਗੁੱਡੂ ਅੰਦਰ ਫਸਿਆ ਸੀ ਤੇ ਬਾਹਰ ਖ਼ਤਰਾ ਖੜ੍ਹਾ ਸੀ। "ਤੂੰ ਸਵੇਰ ਤੱਕ ਬਾਹਰ ਆਵੇਂਗਾ, ਫਿਰ ਦੇਖਦੀ ਹਾਂ ਤੈਨੂੰ," ਲੂੰਬੜੀ ਨੇ ਡਰਾਉਣੀ ਆਵਾਜ਼ ਵਿੱਚ ਕਿਹਾ ਅਤੇ ਬਿੱਲ ਦੇ ਬਾਹਰ ਲੇਟ ਕੇ ਬੈਠ ਗਈ। ਜਦੋਂ ਇਹ ਸਭ ਹੋ ਰਿਹਾ ਸੀ, ਉਸੇ ਸਮੇਂ ਬਿੱਲੂ ਦੂਰ ਇੱਕ ਖੁੱਲ੍ਹੇ ਮੈਦਾਨ ਵਿੱਚ ਖੇਡਦਿਆਂ ਆਪਣੇ ਦੋਸਤਾਂ ਨੂੰ ਦੱਸ ਰਿਹਾ ਸੀ ਕਿ ਉਹ ਜੰਗਲ ਦਾ ਸਭ ਤੋਂ ਤੇਜ਼ ਅਤੇ ਤਾਕਤਵਰ ਜਾਨਵਰ ਹੈ। ਉਸ ਦੇ ਮਨ ਵਿੱਚ ਨਾ ਕੋਈ ਚਿੰਤਾ ਸੀ ਤੇ ਨਾ ਹੀ ਗੁੱਡੂ ਦਾ ਖ਼ਿਆਲ। ਪਰ ਰਾਤ ਨੂੰ ਜਦੋਂ ਹਵਾ ਤੇਜ਼ ਵਹਿਣ ਲੱਗੀ ਅਤੇ ਜੰਗਲ ਵਿੱਚ ਹਰ ਕੋਈ ਆਪਣੀ ਬਿੱਲਾਂ ਜਾਂ ਘਰਾਂ ਵਿੱਚ ਆਰਾਮ ਕਰ ਰਿਹਾ ਸੀ, ਬਿੱਲੂ ਨੂੰ ਗੁੱਡੂ ਦੀ ਗੈਰਹਾਜ਼ਰੀ ਮਹਿਸੂਸ ਹੋਈ। "ਅਜੇ ਤੱਕ ਇਹ ਕਿੱਥੇ ਰਹਿ ਗਿਆ?" ਬਿੱਲੂ ਨੇ ਸੋਚਿਆ। "ਕਿਤੇ ਗਿਆ ਹੋਵੇਗਾ, ਕੱਲ੍ਹ ਨੂੰ ਮੈਨੂੰ ਚਿੜਾ ਤਾਂ ਨਹੀਂ ਹੈ? ਸ਼ਾਇਦ ਨਾਰਾਜ਼ ਹੋਵੇ।" ਪਰ ਫਿਰ ਉਸ ਨੇ ਸੋਚਿਆ ਕਿ ਗੁੱਡੂ ਕਦੇ ਵੀ ਨਾਰਾਜ਼ ਨਹੀਂ ਹੁੰਦਾ, ਇਹ ਉਸ ਦੀ ਫਿਤਰਤ 'ਚ ਨਹੀਂ ਸੀ। ਇਸ ਲਈ ਕੁਝ ਗੜਬੜ ਤਾਂ ਸੀ। ਬਿੱਲੂ ਨੇ ਨੀਲਾ ਚੰਨ ਤੱਕਿਆ, ਹਵਾ ਦੀ ਖੜਖੜਾਹਟ ਸੁਣੀ ਅਤੇ ਮਨ ਅੰਦਰੋਂ ਬੇਚੈਨੀ ਵਧਣ ਲੱਗੀ। ਉਸ ਨੇ ਨਿਰਣੇ ਲਿਆ ਕਿ ਗੁੱਡੂ ਨੂੰ ਲੱਭਣਾ ਹੀ ਪਵੇਗਾ। ਉੱਧਰ ਬਿੱਲ ਦੇ ਅੰਦਰ ਗੁੱਡੂ ਸਹਿਮਿਆ ਹੋਇਆ ਬੈਠਾ ਸੀ। ਬਾਹਰ ਧਰਮੂ ਦੀ ਗਰਜਦੀ ਆਵਾਜ਼ ਉਸ ਦਾ ਦਿਲ ਹੋਰ ਦਬਾ ਰਹੀ ਸੀ। ਰਾਤ ਲੰਮੀ ਸੀ ਅਤੇ ਭੁੱਖ ਨਾਲ ਉਸ ਦੀ ਤਾਕਤ ਘਟਦੀ ਜਾ ਰਹੀ ਸੀ। ਪਰ ਉਸ ਦੇ ਮਨ ਵਿੱਚ ਇੱਕ ਗੱਲ ਆਉਂਦੀ ਸੀ, "ਜੇ ਮੈਂ ਘਬਰਾਇਆ ਤਾਂ ਧਰਮੂ ਜਿੱਤ ਜਾਵੇਗਾ। ਮੈਨੂੰ ਆਪਣੇ ਦਿਮਾਗ ਦਾ ਵਰਤੋਂ ਕਰਨਾ ਚਾਹੀਦਾ ਹੈ।" ਉਸ ਨੇ ਬਿੱਲ ਦੇ ਅੰਦਰ ਪਿੱਛੇ ਪਾਸੇ ਵੇਖਿਆ। ਇੱਕ ਬਿੱਲ ਬਹੁਤ ਇਹ ਬਿੱਲ ਬਹੁਤ ਮੋਟੀ ਨਹੀਂ ਸੀ, ਪਰ ਕੁਝ ਦੂਰ ਇੱਕ ਹੋਰ ਸੁੱਕਾ ਰਸਤਾ ਜਾ ਰਿਹਾ ਸੀ। ਗੁੱਡੂ ਨੇ ਹੌਲੀ-ਹੌਲੀ ਉਸ ਰਸਤੇ ਨੂੰ ਖੋਜਣਾ ਸ਼ੁਰੂ ਕੀਤਾ। ਕਾਫ਼ੀ ਅੰਦਰ ਜਾ ਕੇ ਉਸ ਨੂੰ ਇੱਕ ਪੁਰਾਣੀ ਸੁਰੰਗ ਮਿਲੀ, ਜਿਸ ਵਿੱਚੋਂ ਹਵਾ ਆ ਰਹੀ ਸੀ। ਇਸ ਦਾ ਮਤਲਬ ਸੀ ਕਿ ਇੱਕ ਹੋਰ ਰਸਤਾ ਬਾਹਰ ਸੀ। ਪਰ ਇਹ ਸੁਰੰਗ ਟੁੱਟੀ-ਫੁੱਟੀ ਸੀ ਅਤੇ ਛੋਟੇ ਪੱਥਰ ਉਸ ਵਿੱਚ ਡਿੱਗ ਰਹੇ ਸਨ। ਇਹ ਖ਼ਤਰਨਾਕ ਸੀ। ਗੁੱਡੂ ਨੇ ਸੋਚਿਆ, ਜੀਵਨ ਵਿੱਚ ਕਈ ਵਾਰ ਖ਼ਤਰਾ ਮੋਲ ਲੈਣਾ ਪੈਂਦਾ ਹੈ। ਬਿਨਾਂ ਹਿੰਮਤ ਦੇ ਬਚਣਾ ਮੁਸ਼ਕਲ ਹੁੰਦਾ ਹੈ। ਅਤੇ ਉਹ ਧੀਰੇ-ਧੀਰੇ ਸੁਰੰਗ ਵਿੱਚ ਜਾਣ ਲੱਗਾ। ਬਿੱਲੂ ਜੰਗਲ ਦੇ ਇੱਕ-ਇੱਕ ਕੋਨੇ ਦੀ ਤਲਾਸ਼ ਕਰ ਰਿਹਾ ਸੀ। ਉਹ ਗੁੱਡੂ ਨੂੰ ਆਵਾਜ਼ਾਂ ਮਾਰਦਾ, ਪਰ ਜਵਾਬ ਨਹੀਂ ਆਉਂਦਾ ਸੀ। ਉਹ ਨਦੀ ਦੇ ਕੰਢੇ ਤੱਕ ਗਿਆ, ਖੇਤਾਂ ਦੇ ਨੇੜੇ ਗਿਆ, ਪਹਾੜੀ ਟੇਕਰੀ ਤੱਕ ਗਿਆ, ਪਰ ਗੁੱਡੂ ਨਹੀਂ ਮਿਲਿਆ। ਜਿੰਨਾ ਉਹ ਲੱਭਦਾ ਗਿਆ, ਓਨਾ ਹੀ ਉਸ ਦਾ ਦਿਲ ਡੁੱਬਦਾ ਗਿਆ। ਅਖ਼ੀਰ ਇੱਕ ਬੁੱਢੀ ਕੱਛੂਆ ਨੇ ਉਸ ਨੂੰ ਦੱਸਿਆ, "ਮੈਂ ਧਰਮੂ ਨੂੰ ਅੱਜ ਸ਼ਾਮ ਨੂੰ ਪਹਾੜੀ ਵਾਲੇ ਬਿੱਲ ਦੇ ਨੇੜੇ ਦੇਖਿਆ ਸੀ। ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ।" ਬਿੱਲੂ ਦੇ ਮਨ ਵਿੱਚ ਇੱਕ ਬਿਜਲੀ ਵਰਗੀ ਚਮਕੀ। ਉਹ ਨਹੀਂ, ਗੁੱਡੂ! ਉਹ ਬੇਹੱਦ ਤੇਜ਼ ਦੌੜਿਆ। ਹਵਾ ਵਿੱਚ ਧੂੜ ਉੱਡਦੀ ਗਈ। ਉਸ ਦੇ ਪੈਰਾਂ ਦੀ ਰਫ਼ਤਾਰ ਜੰਗਲ ਦੇ ਹਰ ਪੱਤੇ ਨੂੰ ਕੰਬਾ ਰਹੀ ਸੀ। ਧਰਮੂ ਜਦ ਸਵੇਰ ਦੇ ਚਾਨਣ ਨਾਲ ਜਾਗਿਆ ਤਾਂ ਉਹ ਹੁਣ ਵੀ ਬਿੱਲ ਦੇ ਮੁਖੜੇ ਕੋਲ ਬੈਠਾ ਸੀ। ਉਸ ਨੇ ਉਮੀਦ ਕੀਤੀ ਕਿ ਗੁੱਡੂ ਭੁੱਖ ਕਾਰਨ ਬਾਹਰ ਆਵੇਗਾ, ਪਰ ਗੁੱਡੂ ਅਜੇ ਵੀ ਸੁਰੰਗ ਵਿੱਚ ਅੱਗੇ ਵਧ ਰਿਹਾ ਸੀ। ਕਈ ਵਾਰ ਉਹ ਡਿੱਗਿਆ, ਕਈ ਵਾਰ ਪੱਥਰ ਉਸ ਦੀ ਪੂੰਛ 'ਤੇ ਡਿੱਗਣ ਲੱਗੇ, ਪਰ ਉਹ ਰੁਕਿਆ ਨਹੀਂ। ਅਚਾਨਕ ਉਸ ਨੂੰ ਸੁਰੰਗ ਦੇ ਅੰਤ 'ਤੇ ਇੱਕ ਛੋਟਾ ਚਿਹਰਾ ਦਿਖਿਆ, ਜਿੱਥੋਂ ਬਾਹਰ ਦੀ ਰੌਸ਼ਨੀ ਆ ਰਹੀ ਸੀ। ਗੁੱਡੂ ਦੀਆਂ ਅੱਖਾਂ ਵਿੱਚ ਉਮੀਦ ਦੀ ਲੋਅ ਜਾਗ ਪਈ। ਉਹ ਉਸ ਚਿਹਰੇ ਵੱਲ ਦੌੜ ਪਿਆ ਅਤੇ ਅੰਤ ਵਿੱਚ ਇੱਕ ਨਵੀਂ ਜਗ੍ਹਾ 'ਤੇ ਬਾਹਰ ਆ ਗਿਆ। ਉਹ ਜੰਗਲ ਦਾ ਦੂਜਾ ਕੋਨਾ ਸੀ, ਜਿੱਥੇ ਧਰਮੂ ਦਾ ਪਹੁੰਚਣਾ ਮੁਸ਼ਕਲ ਸੀ। ਗੁੱਡੂ ਨੇ ਚੈਨ ਦੀ ਸਾਂਸ ਲਈ, ਪਰ ਉਸ ਦੇ ਮਨ ਵਿੱਚ ਬਿੱਲੂ ਆ ਰਿਹਾ ਸੀ। ਕਾਸ਼ ਉਹ ਇੱਥੇ ਹੁੰਦਾ। ਧਰਮੂ ਸੋਚ ਹੀ ਰਿਹਾ ਸੀ ਕਿ ਗੁੱਡੂ ਅੰਦਰ ਹੈ। ਇਸੇ ਸਮੇਂ ਬਿੱਲੂ ਆ ਤੜਕਿਆ। ਉਸ ਨੇ ਗੁੱਸੇ ਨਾਲ ਚੀਕ ਮਾਰੀ, "ਧਰਮੂ, ਪਰ੍ਹੇ ਹੋ ਬਿੱਲ ਤੋਂ!"
ਲੂੰਬੜ ਹੱਸ ਪਈ। "ਓ ਖ਼ਰਗੋਸ਼ ਬਿੱਲੂ, ਤੈਨੂੰ ਕੀ ਲੱਗਦਾ ਹੈ, ਤੂੰ ਮੈਨੂੰ ਰੋਕ ਲਵੇਂਗਾ?" ਬਿੱਲੂ ਨੇ ਬਿੱਲ ਦੇ ਮੁਖੜੇ ਵਿੱਚ ਤੱਕਿਆ, ਪਰ ਗੁੱਡੂ ਨਹੀਂ ਸੀ। ਉਸ ਨੂੰ ਸਮਝ ਆਇਆ ਕਿ ਗੁੱਡੂ ਸ਼ਾਇਦ ਕਿਸੇ ਹੋਰ ਰਸਤੇ ਤੋਂ ਨਿਕਲ ਗਿਆ ਹੈ। ਧਰਮੂ ਦੀ ਇਹ ਭੁੱਲ ਉਸ ਨੂੰ ਹਰਾਉਣ ਦਾ ਮੌਕਾ ਬਣ ਸਕਦੀ ਸੀ। ਬਿੱਲੂ ਨੇ ਧਰਮੂ ਨੂੰ ਕਿਹਾ, "ਜੇ ਤੈਨੂੰ ਇੰਨੀ ਹੀ ਹਿੰਮਤ ਹੈ ਤਾਂ ਮੇਰੇ ਨਾਲ ਦੌੜ ਵਿੱਚ ਮੁਕਾਬਲਾ ਕਰ। ਜੇ ਤੂੰ ਜਿੱਤ ਗਿਆ ਤਾਂ ਮੈਂ ਆਪਣੀ ਮਰਜ਼ੀ ਨਾਲ ਇੱਥੇ ਰਹਿ ਜਾਵਾਂਗਾ।" ਧਰਮੂ ਨੇ ਸੋਚਿਆ ਕਿ ਖ਼ਰਗੋਸ਼ ਨੂੰ ਹਰਾ ਕੇ ਉਹ ਹੋਰ ਜਾਨਵਰਾਂ ਵਿੱਚ ਡਰ ਵਧਾ ਸਕਦੀ ਹੈ। ਉਸ ਨੇ ਚੁਣੌਤੀ ਸਵੀਕਾਰ ਕਰ ਲਈ। ਦੌੜ ਸ਼ੁਰੂ ਹੋਈ। ਬਿੱਲੂ ਬਹੁਤ ਤੇਜ਼ ਦੌੜਿਆ। ਧਰਮੂ ਵੀ ਉਸ ਦੇ ਪਿੱਛੇ-ਪਿੱਛੇ ਸੀ। ਪਰ ਬਿੱਲੂ ਨੇ ਚਲਾਕੀ ਨਾਲ ਉਸ ਨੂੰ ਉਸ ਖੱਡ ਦੇ ਪਾਸੇ ਖਿੱਚਿਆ ਜਿੱਥੇ ਉਹ ਪਹਿਲਾਂ ਕਈ ਵਾਰੀ ਗਿਆ ਸੀ। ਖੱਡ ਬੜੀ ਸੀ, ਪਰ ਬਿੱਲੂ ਉਸ 'ਤੇ ਛਾਲ ਮਾਰ ਸਕਦਾ ਸੀ, ਪਰ ਧਰਮੂ ਨਹੀਂ। ਬਿੱਲੂ ਨੇ ਆਖ਼ਰੀ ਵਾਰ ਪਿੱਛੇ ਤੱਕਿਆ, ਤੇਜ਼ ਛਾਲ ਮਾਰੀ ਅਤੇ ਖੱਡ ਪਾਰ ਕਰ ਗਿਆ। ਧਰਮੂ ਨੇ ਜ਼ੋਰ ਲਗਾਇਆ, ਪਰ ਉਸ ਦੀ ਛਾਲ ਛੋਟੀ ਪਈ। ਧਰਮੂ ਸਿੱਧੀ ਖੱਡ ਵਿੱਚ ਡਿੱਗ ਪਈ। ਜਾਨ ਤਾਂ ਬਚ ਗਈ, ਪਰ ਉਹ ਜ਼ਖ਼ਮੀ ਹੋ ਗਈ ਅਤੇ ਜੰਗਲ ਤੋਂ ਲੰਮੇ ਸਮੇਂ ਲਈ ਦੂਰ ਹੋ ਗਈ। ਬਿੱਲੂ ਦੌੜਦਾ ਹੋਇਆ ਗੁੱਡੂ ਨੂੰ ਲੱਭਣ ਨਿਕਲਿਆ। ਕਾਫ਼ੀ ਦੂਰ ਇੱਕ ਲੰਮੇ ਚੌੜੇ ਮੈਦਾਨ ਵਿੱਚ ਉਸ ਨੂੰ ਗੁੱਡੂ ਦੀ ਕਮਜ਼ੋਰ ਆਵਾਜ਼ ਸੁਣਾਈ ਦਿੱਤੀ, "ਬਿੱਲੂ!" ਬਿੱਲੂ ਦੌੜਿਆ ਤੇ ਉਸ ਨੂੰ ਚੁੱਕ ਕੇ ਗਲੇ ਲਾ ਲਿਆ। "ਗੁੱਡੂ, ਤੂੰ ਠੀਕ ਹੈ? ਮੈਂ ਡਰ ਗਿਆ ਸੀ," ਗੁੱਡੂ ਨੇ ਹੌਲੀ ਆਵਾਜ਼ ਵਿੱਚ ਕਿਹਾ। "ਮੈਨੂੰ ਪਤਾ ਸੀ ਤੂੰ ਆਵੇਂਗਾ," ਬਿੱਲੂ ਨੇ ਪਹਿਲੀ ਵਾਰ ਆਪਣੀ ਗ਼ਲਤੀ ਮੰਨੀ। "ਗੁੱਡੂ, ਮੈਂ ਸੁਖੀਰੀ ਵਿੱਚ ਤੈਨੂੰ ਹਲਕੇ 'ਚ ਲੈਂਦਾ ਰਿਹਾ। ਤੇਰੀ ਅਕਲ ਬਿਨਾਂ ਅਸੀਂ ਕੁਝ ਨਹੀਂ। ਮੈਨੂੰ ਮਾਫ਼ ਕਰ ਦੇ।" ਗੁੱਡੂ ਹੱਸਿਆ, "ਦੋਸਤਾਂ ਵਿੱਚ ਮਾਫ਼ੀ ਕਿੱਥੇ ਲੱਗਦੀ ਹੈ? ਪਰ ਇੱਕ ਗੱਲ ਦੋਵਾਂ ਨੂੰ ਸਮਝਣੀ ਚਾਹੀਦੀ ਹੈ। ਨਾ ਤਾਂ ਸਿਰਫ਼ ਤੇਜ਼ੀ ਸਾਰਾ ਕੁਝ ਹੈ, ਨਾ ਅਕਲ। ਸਿਰਫ਼ ਉਹੀ ਹੁੰਦਾ ਹੈ ਜਿਸ ਵਿੱਚ ਦੋਵੇਂ ਹੋਣ।" ਉਹ ਦੋਵੇਂ ਗਲੇ ਮਿਲੇ। ਜਦੋਂ ਦੋਵੇਂ ਵਾਪਸ ਜੰਗਲ ਦੇ ਕੇਂਦਰ ਵੱਲ ਆਏ ਤਾਂ ਸਾਰੇ ਜਾਨਵਰ ਉਹਨਾਂ ਨੂੰ ਦੇਖ ਕੇ ਖੁਸ਼ ਹੋਏ। ਉਹਨਾਂ ਨੇ ਸੁਣਿਆ ਸੀ ਕਿ ਧਰਮੂ ਦੂਰ ਚਲੀ ਗਈ ਹੈ ਤੇ ਮੁੜ ਆਉਣ ਦੀ ਹਿੰਮਤ ਨਹੀਂ ਕਰੇਗੀ। ਜੰਗਲ ਦੇ ਬਜ਼ੁਰਗ ਹਾਥੀ ਨੇ ਕਿਹਾ, "ਅੱਜ ਚੂਹੇ ਤੇ ਖ਼ਰਗੋਸ਼ ਨੇ ਸਾਬਤ ਕਰ ਦਿੱਤਾ ਕਿ ਦੋਸਤੀ, ਹਿੰਮਤ ਅਤੇ ਅਕਲ ਨਾਲ ਕੋਈ ਵੀ ਮੁਸ਼ਕਲ ਹਰਾਈ ਜਾ ਸਕਦੀ ਹੈ।
ਸਾਰੇ ਜਾਨਵਰ ਤਾੜੀਆਂ ਮਾਰ ਕੇ ਉਹਨਾਂ ਦੀ ਵਾਹ-ਵਾਹ ਕਰਨ ਲੱਗੇ। ਬਿੱਲੂ ਨੇ ਗੁੱਡੂ ਵੱਲ ਵੇਖ ਕੇ ਕਿਹਾ, "ਅੱਜ ਤੋਂ ਅਸੀਂ ਦੋਵੇਂ ਦੋਸਤ ਹੀ ਨਹੀਂ, ਇੱਕ ਦੂਜੇ ਦੀ ਤਾਕਤ ਵੀ ਹਾਂ।" ਗੁੱਡੂ ਨੇ ਹੱਸ ਕੇ ਜਵਾਬ ਦਿੱਤਾ, "ਅਤੇ ਅਸੀਂ ਜੰਗਲ ਨੂੰ ਸੁਰੱਖਿਅਤ ਰੱਖਾਂਗੇ, ਇਕੱਠੇ।" ਇਸ ਤਰ੍ਹਾਂ ਗੁੱਡੂ ਤੇ ਬਿੱਲੂ ਦੀ ਦੋਸਤੀ ਹੋਰ ਮਜ਼ਬੂਤ ਹੋ ਗਈ। ਜੰਗਲ ਦੇ ਜਾਨਵਰਾਂ ਨੂੰ ਉਹਨਾਂ ਤੋਂ ਇੱਕ ਵੱਡਾ ਸਬਕ ਮਿਲਿਆ: ਸਰੀਰ ਦੀ ਤੇਜ਼ੀ ਅਤੇ ਦਿਮਾਗ ਦੀ ਚਲਾਕੀ ਦੋਵੇਂ ਜ਼ਰੂਰੀ ਹਨ, ਪਰ ਦੋਸਤੀ ਅਤੇ ਠੀਕ ਸਮੇਂ 'ਤੇ ਲਿਆ ਫੈਸਲਾ ਜੀਵਨ ਬਚਾਉਂਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।